ਪੀੜਤ ਆਰਤ ਰਾਜਿੰਦਰ ਕੌਰ ਅਨੁਸਾਰ ਉਸਦੀ ਗੁਰਦਾਸਪੁਰ ਦੇ ਏਜੰਟ ਨਾਲ ਉਸਦੇ ਪਤੀ ਨੂੰ ਵਿਦੇਸ਼ ਭੇਜਣ ਬਾਰੇ ਗੱਲਬਾਤ ਹੋਈ ਏਜੰਟ ਨੇ ਉਸਦੀ ਪਤਨੀ ਨੂੰ ਫਸਾਇਆ ਪੀੜਤ ਆਰਤ ਦੀ ਜ਼ਮੀਨ ਅਤੇ ਮੋਟਰਸਾਈਕਲ ਨੂੰ ਛੂੰਹ ਲਈ ਉਸਨੇ ਏਜੰਟ ਨੇਕ ਪੂਰਤਲਾ ਕਾਂਗਰਸੀ ਆਗੂ ਚਰਨਜੀਤ ਹਾਨਸ ਅਤੇ ਕੁਲਦੀਪ ਲਾਹੋਰੀਆਂ ਨੂੰ ਮਿਲ ਕੇ ਆਰਤ ਦੀ ਤਰਫੋਂ ਫੈਸਲਾ ਕਰਵਾ ਰਹੇ ਸਨ ਤਾਂ ਪੀੜਤ ਆਰਤ ਰਾਜਿੰਦਰ ਕੌਰ ਅਨੁਸਾਰ ਉਕਤ ਦੋ ਪਗੋੜੇ ਵਿਅਕਤੀ ਚਰਨਜੀਤ ਹਾਨਸ ਅਤੇ ਕੁਲਦੀਪ ਲਾਹੋੜੀ ਨੂੰਸ ਕੋਲੋਂ 3 ਲੱਖ 17000 ਰੁਪਏ ਲੁੱਟ ਲਏ ਕਪੂਰਥਲਾ ਪੁਲਿਸ ਨੂੰ ਦਿੱਤੀ ਸ਼ਿਕਾਇਤ ਤੇ ਕੋਈ ਕਾਨੂੰਨੀ ਕਾਰਵਾਈ ਨਾ ਆ ਕਿਤੇ ਜਾਣ ਤੇ ਗੁੱਸੇ ਵਿੱਚ ਆ ਕੇ ਪੀੜਤ ਔਰਤ ਆਪਣੇ ਪਰਿਵਾਰਕ ਮੈਂਬਰਾਂ ਸਮੇਤ ਡੀਐਸਪੀ ਸਬਡਿਵੀਜ਼ਨ ਕਪੂਰਥਲਾ ਦੇ ਦਫ਼ਤਰ ਪੁੱਜੀ ਜਿੱਥੇ ਉਹਨਾਂ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਜਦੋਂ ਸਾਡੀ ਮੀਡੀਆ ਟੀਮ ਨੇ ਕਾਂਗਰਸੀ ਕੌਂਸਲਰ ਦੇ ਪਤੀ ਚਰਨਜਿੰਸ ਹਾਂਸ ਅਤੇ ਕਾਂਗਰਸੀ ਆਗੂ ਕੁਲਦੀਪ ਲਾਹੌੜੀਆਂ ਨੂੰ ਪੀੜਤ ਔਰਤ ਵੱਲੋਂ ਕਾਂਗਰਸੀ ਆਗੂਆਂ ਦੇ ਲੱਖਾਂ ਰੁਪਏ ਦੀ ਠੱਗੀ ਮਾਰਨ ਦੇ ਗੰਭੀਰ ਦੋਸ਼ਾਂ 'ਤੇ ਪੁੱਛਿਆ ਤਾਂ ਉਹਨਾਂ ਦਾ ਕਹਿਣਾ ਸੀ ਕਿ ਆਓ ਸੁਣਦੇ ਹਾਂ ਹੋਰ ਕੀ ਕਿਹਾ ਹਾਂਜੀ ਚਰਨਜੀਤ ਜੀ ਤੁਸੀਂ ਵੀ ਕਹ ਲੋ ਕਿ ਤੁਹਾਡੀ ਵਾਈਫ ਇੱਕ ਕੌਂਸਲਰ ਵੀ ਹੈਗੀ ਕਾਂਗਰਸ ਦੀ ਤਾਂ ਜੇ ਗੱਲ ਕਰੀ ਜਿਹੜਾ ਕਿ ਤੁਹਾਡੇ ਤੇ ਵੀ ਇਲਜ਼ਾਮ ਲਗਾਏ ਜਾ ਰਹੇ ਆ ਠੱਗੀ ਠੋੜੀ ਦੇ ਤਾਂ ਇਹ ਕਹ ਲੋ ਕਿ ਜਨਮ ਮਾਰਨ ਤਾਂ ਕੀ ਦੇ ਜਾਂਦੇ ਤਾਂ ਕੀ ਸਚਾਈ ਹੈ ਇਹਦੇ ਵਿੱਚ ਸਾਰੇ ਸਾਰੇ ਝੂਠੇ ਤੇ ਬੇਬੁਨਿਆਦ ਜਿਹੜੇ ਇਲਜ਼ਾਮ ਰਾਜੇਂਦਰਪੁਰੋਂ ਲਗਾਏ ਜਾ ਰਹੇ ਆ ਉਸ ਸਾਰੇ ਝੂਠੇ ਤੇ ਬੇਬੁਨਿਆਦ ਆ ਮੈਂ ਇਹਨਾਂ ਦੀ ਇੱਕ ਦਰਖਾਸਤ ਦੇ ਵਿੱਚ ਚੱਲ ਰਹੀ ਸੀ ਇਹਨਾਂ ਦੀ ਉੱਥੇ ਡੀਐਸਪੀ ਸਾਹਿਬ ਦੇ ਆਪਣੇ ਕੋਈ ਜਿਹਾ ਜ਼ਿਲ੍ਹਾ ਕੰਪਲੈਕਸ ਮੈਂ ਇਹਨਾਂ ਦੇ ਨਾਲ ਜਿਹੜਾ ਕੇਸ ਵਿੱਚ ਜਾਂਦਾ ਸੀਗਾ ਤੇ ਮੈਂ ਇਹਦੇ ਥੋੜਾ ਸਾਜ ਦਾ ਸੁੰਦਰ ਕੁਮਾਰ ਆ ਉਹਨੇ ਮੇਰੇ ਤੋਂ 2 ਲੱਖ ਰੁਪਏ ਜਿਹੜਾ ਹਦੜਾ ਲੱਤਾ ਸੀਗਾ ਉਹ 2 ਲੱਖ ਜਿਹੜਾ ਦੇਣ ਦੀ ਬਜਾਏ ਹੁਣ ਵਾਪਤ ਕਰਨ ਦੀ ਬਜਾਏ ਜਿਹੜਾ ਮਿਲ ਰਿਹਾ ਉਹ ਉਲਟ ਮੇਰੇ ਤੇ ਜਾਮ ਲਾ ਰਹੀ ਹੈ ਜੀ ਨਹੀਂ ਇਹ ਜਿਹੜੀ ਕਿ 370 3 ਲੱਖ 70 ਹਜ਼ਾਰ ਰੁਪਏ ਤੁਹਾਡੇ ਵੱਲੋਂ ਕਹਿੰਦੇ ਕਿ ਮੇਰੇ ਕੋਲ ਲਫਾਫਾ ਖੋ ਕੇ ਭੱਜੇ ਆ ਜੇ ਮੈਂ ਖੋ ਕੇ ਭੱਜਿਆ ਕੈਮਰੇ ਲੱਗੇ ਚੱਕਰ ਨਾਲ ਕੈਮਰੇ ਨਹੀਂ ਉੱਥੇ ਤੇ ਮੈਂ ਪ੍ਰਸ਼ਾਸਨ ਨੂੰ ਵੀ ਐਸਪੀ ਸਾਹਿਬ ਨੂੰ ਕਿਹਾ ਜੇ ਮੈਂ ਇਹ ਮੇਰੀ ਮਾਸਾ ਦੀ ਸ਼ਮੂਲ ਤੇ ਪਾਈ ਜਾਂਦੀ ਆ ਤੇ ਮੇਰੇ ਤੇ ਪਰਚਾ ਦਰਜ ਕੀਤਾ ਜਾਵੇ ਉਹਨਾਂ ਵੱਲੋਂ ਇਹ ਵੀ ਜਾਮ ਲਗਾਈ ਜਾ ਰਿਹਾ ਕਿ ਜਦੋਂ ਪੁਲਿਸ ਕੰਪਲੀਟ ਦੇਣ ਜਾ ਰਹੀ ਹੈ ਤਾਂ ਤੁਸੀਂ ਤੁਹਾਡੇ ਵੱਲੋਂ ਉਹਨੂੰ ਠਮਕਾਇਆ ਜਾ ਰਿਹਾ ਵਾ ਜਿੱਥੇ ਵੀ ਕੋਈ ਸਬੂਤ ਖਾਦੇ ਠਮਕਾਏ ਤੇ ਅਸੀਂ ਅੱਜ ਵੀ ਮਾਨ ਤੋਂ ਡੀਐਸਪੀ ਸਾਹਿਬ ਨੂੰ ਅੱਜ ਧਰਨਾ ਸੀਗਾ ਰਮਨ ਦਾ ਸਾਡਾ ਠੇਕੇਦਾਰ ਨਾਲ ਕੁਝ ਰਾਤ ਚੱਕਰ ਚੱਲ ਰਿਹਾ ਉਹਨੂੰ ਲੈ ਕੇ ਧਰਨਾ ਸੀਗਾ ਧਰਨੇ ਤੋਂ ਬਾਅਦ ਡੀਪੀ ਸਾਹਿਬ ਨੂੰ ਬੁਲਾਇਆ ਸੀ ਉੱਥੇ ਗਏ ਸੀਗੇ ਤੇ ਉੱਥੇ ਬੀਬੀ ਉੱਥੇ ਖੜੀ ਸੀ ਕੋਈ ਚ ਬੁਲਾ ਕੇ ਉਹਨੂੰ ਵਿੱਚ ਸਾਡਾ ਕੈਮਰਾ ਲੱਗਿਆ ਕੈਮਰਾ ਕਹਦੋ ਅਸੀਂ ਬੁਲਾਇਆ ਵੀ ਹੋਵੇ ਤੇ ਸਾਡੇ ਦੇ ਬੇਸ਼ੱਕ ਉਹ ਹੀ ਪਰਚਾ ਸਾਡੇ ਦਰਜ ਕੀਤਾ ਜਾਵੇ ਇਸ ਅਸੀਂ ਪੋਲੀਟਿਕਲ ਪੌਜੀਸ਼ਨ ਬੰਦੇ ਆ ਤੇ ਸਾਨੂੰ ਜਿਹੜਾ ਹੈ ਬਦਨਾਮ ਕਰਨ ਲਈ ਜਿਹੜੀਆਂ ਦੂਜੀਆਂ ਤੀਜੀਆਂ ਪਾਰਟੀਆਂ ਦੇ ਬੰਦੇ ਜਿਹੜੇ ਆ ਉਹ ਸਾਡੇ ਤੇ ਇਲਜ਼ਾਮ ਲਾ ਰਹੇ ਆ ਬਾਕੀ ਨਗੀ ਲੋਰੀਆ ਸਾਡੀ ਗੱਲ ਕੁਲਦੀਪ ਲੋਰੀਆ ਜੀ ਇਸ ਮਹੱਲੇ ਦੇ ਵਿੱਚ ਜਿਹੜੇ ਆ ਵਾਰਡ ਦੇ ਇੰਚਾਰਜ ਵੀ ਆ ਤੇ ਅਸੀਂ ਭਾਈ ਚਾੜੀ ਦੇ ਸਾਡੇ ਸਮਾਜ ਚ ਰਹਿੰਦੇ ਆ ਤੇ ਅਸੀਂ ਭਾਈ ਚਾੜੀ ਦੀ ਮਦਦ ਖੁੱਲ ਕੇ ਕਰਦੇ ਆ ਚਾਹੇ ਉਹ ਐਜੂਕੇਸ਼ਨ ਪ੍ਰਤੀ ਹੋਵੇ ਜਾਂ ਵਿਆਹ ਸ਼ਾਦੀ ਪਤੀ ਹੋਵੇ ਇਹ ਬੰਦੇ ਜਿਹੜੇ ਆ ਇਹ ਲੋਕਾਂ ਨੂੰ ਦੇਣ ਵਾਲੇ ਆ ਨਾ ਖਾਣ ਵਾਲੇ ਆ ਹਾਂਜੀ ਸਾਰੇ ਜਿਨਾਂ ਪਰ ਗੱਲ ਕਰੀਏ ਜਿਹੜੇ ਕਿ ਇੱਕ ਲੇਡਿਸ ਵੱਲੋਂ ਏ ਚਰਨਜੀਤ ਤੁਹਾਡੇ ਤੇ ਤੇ ਲੋਰੀਆ ਸਾਹਿਬ ਤੁਹਾਡੇ ਤੇ ਜਦ ਕਿ ਤੁਸੀਂ ਇੱਕ ਕਾਂਗਰਸ ਆਗੂ ਵੀ ਹੈਗੇ ਆ ਤੇ ਤੁਹਾਡੇ ਉੱਤੇ ਮਤਲਬ ਕਿ ਠੱਗੀ ਠੋਰੀ ਦੀ ਤੇ ਮਾਰ ਕਹਿੰਦੇ ਕਿ ਜਾਨੋ ਮਾਰਨ ਦੀ ਧਮਕੀਆਂ ਨੂੰ ਲੈ ਕੇ ਇੱਕ ਇਲਜ਼ਾਮ ਲਗਾਏ ਤੋੜੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਹਾਂਜੀ ਠੱਗੀ ਠੋਰੀ ਦੀ ਮੇਰੇ ਜਵਾਬ ਜਨਮ ਹੋਇਆ ਅੱਜ ਤੱਕ ਕੋਈ ਮੇਰੀ ਸ਼ਹਿਰ ਦੇ ਵਿੱਚ ਠੱਗੀ ਠੋਰੀ ਚਾਹ ਕਰੇ ਪਿੱਛੇ ਸਾਡੇ ਪਿੰਡ ਦੀ ਠੱਗੀ ਠੋਰੀ ਸਾਬਤ ਕਰ ਦੇਣ ਤੇ ਮੈਂ ਕਹੂੰਗਾ ਜੀ ਠੱਗ ਹੈ ਜੀ ਅਸੀਂ ਤਾਂ ਬੜੇ ਕਮਾਈ ਕਰਨ ਵਾਲੇ ਬੰਦੇ ਆ ਆਪਣਾ ਮਿਹਨਤ ਕਰਦੇ ਆ ਰੋਟੀ ਖਾਂਦੇ ਆ ਕੋਈ ਠੱਗੀ ਨਹੀਂ ਮਾਰੀ ਠੱਗੀ ਤਾਂ ਸਾਡੇ ਨਾਲ ਮਾਰੀ ਗਈ ਆ ਜੀ ਸਾਡੇ ਦਾਦੇ ਪੜਦਾਦੇ ਦੀ ਇੱਕ ਕਿੱਲਾ ਜ਼ਮੀਨ ਏ ਕੁੜੀ ਨੇ ਵਕਾ ਕੇ ਤੇ ਆਪਣਾ ਬੰਦਾ ਬਾਹਰ ਭੇਜਤਾ ਸਾਡਾ ਚਾਚਾ ਚਦਾਈ ਆ ਉਹਦੀ ਜ਼ਮੀਨ ਲਖਾ ਕੇ ਨੇ ਆਪਣੇ ਬੰਦਾ ਬਾਹਰ ਭੇਜ ਕੇ ਆਪਣਾ ਘਰ ਪਾਰ ਲਿਆ ਕੀ ਗੱਲ ਕਰੀਏ ਤੇ ਜਿਹੜੇ ਚਾਚੇ ਦੀ ਮਲਕੀਅਤ ਸੀ ਕਿਤੇ ਨਾ ਕਿਤੇ ਤੁਹਾਡੇ ਤੇ ਵੀ ਚਾਚੇ ਵੱਲੋਂ ਵੀ ਕਹ ਲੋ ਕਿ ਇਲਜ਼ਾਮ ਲਗਾਏ ਜਾ ਰਹੇ ਕਿ ਭਤੀਜਾ ਮੇਰੀ ਜ਼ਮੀਨ ਹਰਪੜ ਲਈ ਕਿਤੇ ਨਾ ਕਿਤੇ ਏ ਜਿਹੜੀ ਕਾਰਵਾਈ ਕਰਤਾ ਪਿਆ ਵਾ ਤਾਂ ਉਹਨੂੰ ਲੈ ਕੇ ਵੀ ਤੁਸੀਂ ਕੀ ਕਹਿਣਾ ਚਾਹੋਗੇ ਮੇਰੇ ਕੋਲ ਐਫੀਡੇਟ ਲਿਖਿਆ ਹੋਇਆ ਹੈ ਜੀ ਏਜੰਟਰ ਦੇ ਹੱਥ ਦਾ ਜਿਹੜਾ ਏਜੰਟਰ ਰਜਿਸਟਰੀ ਕਰਾ ਗਿਆ ਇਹਨਾਂ ਕੋਲੋਂ ਪੈਣੀ ਜੀ ਤੇ 370 370000 ਦਾ ਕੀ ਰੋਣਾ ਵਕਤ ਉਹ ਕਿਸ ਤਰੀਕੇ ਨਾਲ ਉਹ ਕਹਿੰਦੀ ਮੇਰੇ ਕੋਲ ਲੈ ਕੇ ਗਈ ਤੇ ਤੇ ਟਾਂ ਨੇ 420 ਦਾ ਏਜੰਟ ਤੇ ਪਰਚਾ ਹੁੰਦਾ ਹੀ ਗਿਆ ਜੀ ਰਜਿਸਟਰੀ ਕਰਾਈ ਦਾ ਉਹ ਏਜੰਟ ਐਫੀਡੇਟ ਲਿਖ ਕੇ ਦੇ ਕੇ ਗਿਆ ਵੀ ਮੈਂ ਨਿਸ਼ਾਨ ਸਿੰਘ ਦੀ ਰਜਿਸਟਰੀ ਵਾਪਸ ਕਰੂੰਗਾ ਇਹ ਕੁੜੀ ਮੈਨੂੰ 370000 ਰੁਪਇਆ ਦੇਊਗੀ ਤਾਂ ਇਹਨੇ 370 ਦੇ ਦੀ ਬਜਾਏ 60 ਦੇ ਨਜਾਮ ਨੌਨ ਲਾਪੀ ਝੂਠੇ

ਪੁਲਿਸ ਡਿਟੇਲ ਸਾਨੂੰ ਦੱਸੋ ਗੱਲ ਸਰ ਮੇਰੇ ਹਸਬੰਦ ਨੂੰ ਨਾ ਗੁਰਦਾਸਪੁਰ ਦਾ ਹੈਗਾ ਵਾ ਏਜੰਟ ਹੁੰਦੇ ਨਾ ਬਾਹਰ ਭੇਜਿਆ ਸੀਗਾ ਇੱਕ ਨੰਬਰ ਦਾ ਕਹਿ ਕੇ ਦੋ ਨੰਬਰ ਚ ਉਹਨੇ ਨਾ ਬਾਅਦ ਚ ਫਸਾਤਾ ਫਿਰ ਉਹਦੇ ਨਾਲ ਨਾ ਮੇਰਾ ਫੈਸਲਾ ਹੋ ਗਿਆ 3 ਲੱਖ 70 ਹਜ਼ਾਰ ਦੇ ਵਿੱਚ ਫੈਸਲਾ ਸੀਗਾ ਮੇਰਾ ਸਾਡਾ ਬੁਲਟ ਵਾ ਦੇ ਕੋ ਤੇ ਪੈਣੀ ਆ ਅਸੀਂ ਪੈਣੀ ਵਾਪਸ ਤੇ ਬੁਲਟ ਵਾਪਸ ਲੈਣਾ ਸੀ 3,70,000 ਦੇ ਕੇ ਉਹ ਮੇਰੇ ਮੋਦਵਾਰ ਬੰਦੇ ਲੈ ਕੇ ਭੱਜ ਗਏ ਚੰਦੀਤ ਹੰਸ ਤੇ ਕੁਲਦੀਪ ਲੋਰੀਆ ਉਹ ਹੁਣ ਮੰਨਦੇ ਨਹੀਂ ਪਏ ਝੂਟੀਆਂ ਸੋਹਾਂ ਖਾਈ ਜਾਂਦੇ ਆਪਣੇ ਬੱਚੇ ਦੀਆਂ ਮੈਂ ਤਿੰਨ ਥਾਵਾਂ ਤੇ ਤਰਕਾਸ਼ਾ ਦਿੱਤੀਆਂ ਐ ਐਸਪੀ ਡੀ ਸਰ ਦੇ ਨਾਰ ਸਰ ਦੇ ਤੇ ਐਂਡਰੀ ਫਰੋਡ ਵਾਲੇ ਨੇ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ ਮੈਂ ਇੱਕ ਵਾਰੀ ਕਾਨਫਰੈਂਸ ਉਹ ਬਰਖਾਸਤਾ ਦਾ ਕੀ ਬਣਿਆ ਕੋਈ ਸੁਣਵਾਈ ਨਹੀਂ ਹੁੰਦੀ ਸਰ ਮੇਰੀ ਕੋਈ ਵੀ ਮੈਂ ਬਹੁਤ ਉੱਥੇ ਗੇੜੇ ਕੱਢ-ਕੱਢ ਕੇ ਥੱਕ ਗਈਆਂ ਅੱਜ ਵੀ ਮੇਨੂੰ ਬੈਸ ਹੋਈ ਆ ਮੈਨੂੰ ਸ਼ਰਯਾਮ ਧਮਕੀ ਦੇ ਕੇ ਗਏ ਇੱਥੇ ਪਰ ਹੀ ਪੰਚਾਇਤ ਕਹਿੰਦੇ ਜਿੱਥੇ ਮਰਜੀ ਪਰਚੇ ਦੇ ਲੈ ਅਸੀਂ ਤੇਰੇ ਪੈਸੇ ਨਹੀਂ ਦੇਣੇ ਜੋ ਮਰਜੀ ਕਰ ਲਾ ਨਹੀਂ ਤਿੰਨ ਜਿਹੜਾ 3.5-4 ਲੱਖ ਰੁਪਏ ਦੀ ਗੱਲ ਕਰਦੇ ਕੁਲਦੀਪ ਭਲੋਰੀਆ ਤੇ ਚਨਜੀਤ ਵੱਲੋਂ ਕਿਸ ਤਰੀਕੇ ਨਾਲ ਠੱਗੀ ਕੀਤੀ ਗਈ ਹੈ ਸਰ ਮੈਂ ਮੇਰਾ ਫੈਸਲਾ ਸੀਗਾ ਗੁਰਦਾਸਪੁਰ ਦੇ ਏਜੰਟ ਦੇ ਨਾਲ 21 ਅਗਸਤ ਨੂੰ ਮੇਰਾ ਲਿਖਤ ਪੜਤਾ ਹੈ 21 ਸਤੰਬਰ ਨੂੰ ਮੈਂ ਪੈਸੇ ਦੇਣੇ ਸੀਗੇ ਉੱਥੇ ਏਜੰਟ ਕਹਿੰਦਾ ਮੈਂ ਪੈਸੇ ਤਾਂ ਲੈਣੇ ਆ ਜਿਹੜਾ ਬੰਦਾ ਉਹਦੇ ਪੈਲੀ ਵਾਪਸ ਉਹਦੇ ਨਾਂ ਤੇ ਹੋਣੀ ਆ ਕੁਲਦੀਪ ਲੋਰੀਆ ਕਹਿੰਦਾ ਸੀ ਕਿ ਮੇਰੇ ਨਾਂ ਤੇ ਕਰਵਾਓ ਜਦੋਂ ਏਜੰਟ ਮੰਨਿਆ ਨਹੀਂ ਉਹ ਚਲ ਗਿਆ ਉਹ ਕਹਿੰਦਾ ਮੈਂ ਇਦਾਂ ਰਕਮ ਨਹੀਂ ਲੈਣੀ ਇਹ ਵਿੱਚੋਂ ਪੈਸੇ ਲੈ ਕੇ ਭੱਜ ਗਏ ਅਗਲੀ ਪਾਰਟੀ ਨੂੰ ਪੈਸੇ ਨਹੀਂ ਦਿੱਤੇ ਇਹ ਮੋਧਵਾਰ ਬੰਦੇ ਸੀ ਇਹ ਆਪ ਹੀ ਲੈ ਕੇ ਭੱਜ ਗਏ ਹੁਣ ਇਹ ਮੁਕਰਦੇ ਮੇਰੇ ਤੋਂ ਸਾਰੇ ਪ੍ਰੂਫ ਪਏ ਆ ਮੇਰੇ ਤੋਂ ਰਿਕਾਰਡਿੰਗਾਂ ਵੀ ਪਈਆਂ ਰਿਕਾਰਡਿੰਗਾਂ ਤੇ ਖੁਦ ਮੰਨਦਾ ਪਿਆ ਮੈਂ 370 ਹੀ ਲਿਆ ਤੇਰੇ ਜਿਹੜੇ ਪੈਸੇ ਤੁਸੀਂ ਦਿੱਤੇ ਆ ਉਹ ਨਗਦ ਆ ਕਿ ਕੋਈ ਚੈੱਕ ਥਰੂ ਦਿੱਤੇ ਆ ਸਾਢੇ 3 ਕੈਸ਼ ਆ 20000 ਦੇ ਪਾਇਆ ਅਕਾਊ ਨਹੀਂ ਜਦੋਂ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਕੰਪਲੀਟ ਦਿੱਤੀ ਬਿਆਨ ਵੀ ਤੁਹਾਡੇ ਦਰਜ ਕੀਤੇ ਗਏ ਹੈ ਤਾਂ ਕੀ ਕਾਰਨ ਕੀ ਹੈ ਕਿ ਪੁਲਿਸ ਵੱਲੋਂ ਕਾਰਵਾਈ ਜਿਹੜੀ ਢਿੱਲੀ ਕਾਰਕ ਜਾਰੀ ਕੀਤੀ ਜਾ ਰਹੀ ਹੈ ਮੈਨੂੰ ਨਹੀਂ ਪਤਾ ਹੁਣ ਕਿਉਂ ਨਹੀਂ ਉਹ ਮੇਰੇ ਬਿਆਨ ਲੈ ਲੈ ਇਹਨਾਂ ਦੇ ਬਿਆਨ ਕਿਉਂ ਨਹੀਂ ਲੈਂਦੇ ਹੁਣ ਮੈਨੂੰ ਨਹੀਂ ਪਤਾ ਮੈਂ ਬਹੁਤ ਵਾਰੀ ਫੋਨ ਕਰ ਕਰਕੇ ਆਪ ਵੀ ਮੈਂ ਜਾ ਕੇ ਸਰ ਨੂੰ ਮਿਲਿਆ ਆ ਕੋਈ ਸੁਣਵਾਈ ਨਹੀਂ ਕਰਦੇ ਹੈਗੇ ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਰਾਜਨੀਤਿਕ ਦਬਾਅ ਚੱਲਦਾ ਪਿਆ ਹੈਗੀ ਆ ਸਰ ਮੈਨੂੰ ਬਿਲਕੁਲ ਲੱਗਦਾ ਆ ਤਾਂ ਤੁਸੀਂ ਪੁਲਿਸ ਦੇ ਉੱਚ ਅਧਿਕਾਰੀ ਤੇ ਸਰਕਾਰ ਤੋਂ ਕੀ ਮੰਗ ਕੀ ਕਰਦੇ ਮੈਂ ਇਹੀ ਮੰਗ ਕਰਦੀ ਆ ਮੇਰੇ ਪੂਰੇ ਪੈਸੇ ਦਿਵਾਏ ਜਾਣ ਮੇਰੀ ਇੱਥੇ ਜਿਹੜੀ ਮੈਂ ਇਹਨਾਂ ਤੇ ਕਾਰਵਾਈ ਕੀਤੀ ਉਹ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਠੀਕ ਹੈ ਜੀ ਹਾਂਜੀ ਕੀ ਕਾਰਨ ਕੀ ਅੱਜ ਜੇ ਕਿ ਤੁਸੀਂ ਪਾਰਟੀ ਦੇ ਨਾਲ ਡੀਐਸਪੀ ਦਫਤਰ ਵੀ ਆਏ ਤਾਂ ਪੁਲਿਸ ਨੂੰ ਮੁਲਾਕਾਤ ਵੀ ਕੀਤੀ ਕਿ ਮਾਮਲਾ ਕੀ ਹੈ ਸਾਰਾ ਅੱਜ ਪਿਛਲੇ ਦਿਨਾਂ ਦੀ ਜੋ ਦਰਖਾਸਤਾਂ ਚੱਲਣ ਰਹੀਆਂ ਐਸਪੀ ਡੀ ਸਾਹਿਬ ਦੇ ਹੁਣੇ ਜਿਹੜਾ ਮੈਡਮ ਨੇ ਦੱਸਿਆ ਕਿ ਮੇਰੀ ਦਰਖਾਸਤ ਕਾਫੀ ਟਾਈਮ ਤੋਂ ਚੱਲਣ ਢਈ ਹੈ ਜਿਹਦੇ ਵਿੱਚ ਮੈਂ ਕਾਫੀ ਮਤਲਬ ਬਿਆਨ ਵੀ ਦਿੱਤੇ ਆ ਪਰ ਪ੍ਰਸ਼ਾਸਨ ਵੱਲੋਂ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ ਅੱਜ ਅਸੀਂ ਇੱਕ ਧਰੰਦਾ ਆਪਣੇ ਦਿੱਤਾ ਸੀਗਾ ਕਿ ਅਸੀਂ ਧੰਨਾ ਲਾਵਾਂਗੇ ਦਰਖਾਸਤਾਂ ਸੰਬੰਧ ਦੇ ਵਿੱਚ ਵੀ ਜਿਹੜਾ ਵਾਰ-ਵਾਰ ਸ਼ਰਾਤੀ ਆਨਸਰ ਆ ਜਿਹੜੇ ਉਹ ਜਾਣ ਪੁੱਝ ਕੇ ਭੋਲੇ-ਭਾਲੇ ਲੋਕਾਂ ਨੂੰ ਖਰਾਬ ਕਰਦੇ ਪਏ ਆ ਖੱਜਲ ਕਰਦੇ ਪਏ ਥਾਣੇ ਦੇ ਵਿੱਚ ਤੇ ਝੂਠੀਆਂ ਹੀ ਦਰਖਾਸਤਾਂ ਦੇ ਕੇ ਜਾਂ ਐਮਐਲਆਰਾਂ ਘਟਾ ਕੇ ਲੋਕਾਂ ਦੇ ਝੂਠਾ ਦਰਜ ਕਰਾ ਰਹੇ ਆ ਜਿਹਦੇ ਵਿੱਚ ਚਰਨਜੀਤ ਹੰਸ ਜੋ ਕਿ ਨਸ਼ਿਆਂ ਦੇ ਨਸ਼ੇ ਵੇਚਣ ਵਾਲਿਆਂ ਦੇ ਸਪੋਰਟ ਕਰਕੇ ਉਹਨਾਂ ਦੀ ਮਦਦ ਕਰ ਰਿਹਾ ਵਾ ਤੇ ਜਿਹੜਾ ਇੱਕ ਹੋਰ ਵੀ ਇਹਦੇ ਸਾਥੀ ਹੈਗੇ ਆ ਜਿਹੜੇ ਇਹਦੇ ਨਾਲ ਹੀ ਹੁੰਦੇ ਹੈਗੇ ਆ ਉਹਨਾਂ ਦਾ ਹੁਣ ਮੈਨੂੰ ਨਾਂ ਨਹੀਂ ਯਾਦ ਹੈਗਾ ਪਰ ਅਸੀਂ ਵਾਰ-ਵਾਰ ਪ੍ਰਸ਼ਾਸਨ ਕੋਲੋਂ ਐਸਐਸਟੀ ਸਾਹਿਬ ਤੋਂ ਇਹੀ ਮੰਗ ਕਰਦੇ ਆ ਕਿ ਜਿਹੜੇ ਇਹੋ ਜਿਹੇ ਸ਼ਰਾਬੀ ਹੰਸਰ ਆ ਜਾਂ ਨਸ਼ੇ ਦੇ ਖਿਲਾਫ ਜਾਂਦੇ ਆ ਇੱਕ ਰਾਤ ਕੋਈ ਲੜਾਈ ਹੋਈ ਮ ਲੜਾਈ ਹੋਈ ਕੋਈ ਮਤਲਬ ਕਿਸੇ ਆਟੋ ਦੇ ਨਾਲ ਚਾਹੇ ਐਕਸਾਈਜ਼ ਬੈਗਮੇ ਦੇ ਨਾਲ ਪਰ ਜੇ ਉਹ ਲੜਾਈ ਹੋ ਗਈ ਆ ਉਹਦਾ ਵਿੱਚ ਕਰਨਜੀਤ ਸਿੰਘ ਸਾਭੀ ਨੂੰ ਤਰੰਤ ਹੀ ਉਸੇ ਲੜਾਈ ਦੇ ਵਿੱਚ ਅਰੈਸਟ ਕੀਤਾ ਗਿਆ ਜਦ ਕਿ ਉਹਦੀ ਪ੍ਰੋਪਰ ਕੋਈ ਇਨਕੁਆਇਰੀ ਵੀ ਨਹੀਂ ਕੀਤੀ ਗਈ ਐਮਰਰ ਕੱਟੀ ਨੂੰ ਇੱਕ ਦਿਨ ਦੋ ਦਿਨ ਲੱਗ ਜਾਂਦੇ ਆ ਆਉਂਦੀ ਨੂੰ ਥਾਣੇ ਦੇ ਵਿੱਚ ਪਰ ਪ੍ਰਸ਼ਾਸਨ ਵੱਲੋਂ ਇੰਨੀ ਤੇਜ਼ੀ ਫਾਸਟ ਕੰਮ ਕੀਤਾ ਜਾ ਰਿਹਾ ਵਾ ਚਰਨਜੀਤ ਹੱਸਦੇ ਕਹਿਣ ਦੇ ਉੱਤੇ ਉਹ ਮੈਂਟੋ ਮੈਂਟੀ ਜਾ ਕੇ ਫੜਾ ਫੜ ਜਾ ਕੇ ਧਰਨਾ ਲਾ ਦਿੰਦਾ ਪ੍ਰਸ਼ਾਸਨ ਇੰਨੀ ਜਲਦੀ ਕਾਰਵਾਈ ਕਰਦਾ ਵਾ ਅਸੀਂ ਪਿਛਲੇ ਦਿਨੀ 4 4 ਮਹੀਨੇ ਦੀਆਂ ਦਰਖਾਸਤਾਂ ਪੈਂਡਿੰਗ ਪਈਆਂ ਵਾ ਅਸੀਂ ਥਾਣੇ ਕਚਰੀਆਂ ਦੇ ਚੱਕਰ ਲਾ ਲਾ ਕੇ ਥੱਕ ਗਏ ਆ ਪਰ ਸਾਡੀ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਕੀ ਕਰਨ ਤੁਹਾਡੇ ਕੋਲ ਪ੍ਰੂਫ ਵੀ ਆ ਮੈਡਮ ਕੋ ਜਿੱਦਾਂ 20000 ਰੁਪਏ ਦੱਸੇ ਗਾਉਂਡ ਜਪਾਇਆ ਬਿਲਕੁਲ ਰੁਪਿਆ ਇਹਨਾਂ ਦੇ ਕੋਲ ਇੱਕ ਪ੍ਰੂਫ ਵੀ ਆ ਬੈਂਕ ਦਾ ਜਿਹੜਾ ਕਿ ਲਾਹੌਰੀਏ ਦੇ ਖਾਤੇ ਨੇ ਵਿੱਚ ਪਾਇਆ ਗਿਆ ਵਾ 3 ਲੱਖ 50000 ਰੁਪਿਆ ਉਸ ਦੀ ਮਾਂ ਨੇ ਚੰਨ ਜੀ ਜਹੰਸ ਨੂੰ ਬੈਕ ਫੜਾਤਾ ਲੈ ਸਾਡਾ ਜਿਹੜਾ ਫੈਸਲਾ ਕਰਾ ਕੇ ਸਾਡਾ ਸਾਨੂੰ ਮੋਟਰਸਾਈਕਲ ਬੁਲਟ ਜਿਹੜਾ ਵਾਪਸ ਕਰਾਇਆ ਜਾਵੇ ਸਾਡੀ ਜ਼ਮੀਨ ਸਾਨੂੰ ਵਾਪਸ ਕਰਾਈ ਜਾਵੇ ਤੁਹਾਨੂੰ ਲੱਗਦਾ ਨਹੀਂ ਕਿਤੇ ਨ ਕਿਤੇ ਰਾਜਨੀਤਿਕ ਜਿਹੜੀ ਦਬਦਬਾ ਜਾਂ ਕਿਤੇ ਧੰਨਿਆ ਦਾ ਖੋਫ ਪਰ ਪ੍ਰਸ਼ਾਸਨ ਨੂੰ ਕੰਮ ਕਰਨ ਤੇ ਰੋਕ ਦਿੱਤਾ ਅਸੀਂ ਇਹੀ ਮੰਗ ਕਰਦੇ ਹਾਂ ਐਸਐਸਪੀ ਸਾਹਿਬ ਤੋਂ ਵੀ ਜਿਹੜੇ ਥੱਲੇ ਆ ਜਾਂ ਕੋਈ ਐਸਪੀ ਡੀ ਦੇ ਰੈਂਕ ਦੇ ਵਿੱਚ ਹੈਗੇ ਆ ਇਹਨਾਂ ਦੇ ਧਿਆਨ ਦੇ ਵਿੱਚ ਵੀ ਕਈ ਵਾਰੀ ਲਿਆਂਦਾ ਵਾ ਪਰ ਫੇ ਵੀ ਜਿਹੜਾ ਕਿ ਪ੍ਰਸ਼ਾਸਨ ਇੱਕ ਚੈਨਜਿੰਗ ਹਾਸਲੇ ਕਹਿਣ ਤੇ ਉਸ ਦਰਖਾਸਤਾਂ ਨੂੰ ਦੁਬਾਰਾ ਰਹਿ ਨੇ ਔਰ ਉਹ ਸੱਚ ਦੀ ਬਾਇਲ ਨੂੰ ਨਹੀਂ ਗਾਲ ਲੈ ਕੇ ਆ ਰਿਹਾ ਜਦੋਂ ਅਸੀਂ ਕਹਿ ਰਹੇ ਹਾਂ ਕਿ ਦੇਖੋ ਪ੍ਰੂਫ ਹੈਗਾ ਇੱਕ ਉਹਦੇ ਕੋਲੋਂ ਏਡਾ ਵੱਡਾ ਪ੍ਰੂਫ 20000 ਰੁਪਏ ਦਾ ਪ੍ਰੂਫ ਆ ਤਾਂ ਅੱਜ ਪ੍ਰਸ਼ਾਸਨ ਇਹ ਨਹੀਂ ਕਰਵਾਇਆ ਤਿੰਨ ਵਰਤਦਾ ਹੈ ਅੱਜ ਤਸੀਦ ਸਾਡੇ 3 ਲੱਖ ਦੀਆਂ ਰਿਕਾਰਡਿੰਗਾਂ ਇਹ ਲੈ ਕੇ ਗਿਆ ਬੈਰਗਾ ਉੱਥੋਂ ਇਹਨਾਂ ਨੇ ਅਜ ਤੱਕ ਕਰ ਸੀਸੀ ਕੈਮਰੇ ਵਿੱਚੋਂ ਪੂਰੀਆ ਡਿਟੇਲ ਨਹੀਂ ਕਢਾਈ ਗਈ ਇਹਨਾਂ ਦੇ ਕੋਲੋਂ ਫਿਰ ਮੈਨੂੰ ਖੁਦ ਚਰਨਜੀਤ ਹਸਨੇ ਧਮਕੀ ਦਿੱਤੀ ਮੇਰੀ ਦਰਖਾਸਤ ਐਸਐਸਪੀ ਸਾਹਿਬ ਨੂੰ ਦਿੱਤੀ ਹੈ ਜੀ ਮੈਨੂੰ ਧਮਕੀਆਂ ਦਿੱਤੀਆਂ ਗਈਆਂ ਉੱਥੇ ਐਸਐਸਪੀ ਦਾ ਦਫ਼ਤਰ ਦੇ ਅੰਦਰ ਮੈਨੂੰ ਧਮਕੀ ਦਿੱਤੀਆਂ ਗਈਆਂ ਕੁਝ ਅਣਪਛਾਤੇ ਬੰਦਿਆਂ ਦੇ ਨਾਲ ਠੀਕ ਆ ਪਰ ਮੇਰੀ ਦਰਖਾਸਤ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਪਰ ਇੱਕ ਨਾਰਮਲ ਕੋਈ ਸ਼ਹਿਰ ਦੇ ਵਿੱਚ ਵੀਡੀਓ ਬਣ ਜਾਂਦੀ ਹੈ ਮਿੰਟ ਟੂ ਮਿੰਟ ਕਾਰਵਾਈ ਪ੍ਰਸ਼ਾਸਨ ਕਰਦਾ ਜੀ ਪਤਾ ਨਹੀਂ ਇਹਨਾਂ ਕੀ ਮਿਲੀ ਮੁਕਤਾ ਜੀ ਚੰਨੀ ਦਾ ਹਸਦੇ ਨਾਲ ਪੁਲਿਸ ਦੀ ਐਸਐਚਓ ਸਾਹਿਬ ਸਾਡੀ ਗੱਲ ਹੀ ਨਹੀਂ ਸੁਣਦੇ ਅਸੀਂ ਅੱਜ ਸਾਨੂੰ ਟਾਈਮ ਡੀਐਸਪੀ ਸਾਹਮਣੇ ਦਿੱਤਾ ਸੀਗਾ ਸਬਡਿਵੀਜ਼ਨ ਨੇ ਕਿ ਤੁਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਸਾਡੇ ਕੋਲ ਆਓ ਅਸੀਂ ਮਸਲਾ ਹੱਲ ਤੁਹਾਡਾ ਕਰਾ ਕੇ ਤੁਹਾਨੂੰ ਇਨਸਾਫ ਦਿਵਾ ਕੇ ਇਥੋਂ ਭੇਜਾਂਗੇ ਅਸੀਂ ਆਪਣਾ ਧਰਨੇ ਨੂੰ ਬੰਦ ਕਰਕੇ ਸਾਬ ਦੇ ਪਹਿਲ ਦਾਤੇ ਗੱਲ ਸੁਣਨ ਆਏ ਆ ਕਿ ਅਸੀਂ ਆਪਣੀ ਸ਼ਾਂਤੀ ਮਾਈ ਦੇ ਨਾਲ ਜਿਹੜਾ ਕੰਮ ਆ ਆਪਣੇ ਸਾਰੀ ਪਾਰਟੀ ਦੇ ਵਰਕਰ ਜਿੰਨੇ ਇਕੱਠੇ ਹੋਏ ਆ ਅਸੀਂ ਸਿਰਫ ਅਫਸਰਾਂ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਆ ਵੀ ਐਦਾਂ ਸਾਡੇ ਨਾਲ ਹੀ ਸਾਡੇ ਨਾਲ ਕਿਉਂ ਸਾਡੇ ਗਰੀਬ ਪਰਿਵਾਰਾਂ ਦੇ ਨਾਲ ਕਿਉਂ ਤੱਕਾ ਹੋ ਰਿਹਾ ਵਾ ਜੇ ਪ੍ਰਸ਼ਾਸਨ ਵੱਲੋਂ ਨਾ ਸੁਣਵਾਈ ਕੀਤੀ ਗਈ ਅਨਵਾਇ ਟਾਈਮ ਚ ਕੋਈ ਹੋਰ ਵੀ ਪ੍ਰੋਗਰਾਮ ਹੈ ਅਸੀਂ ਆਣ ਵਾਲੇ ਟਾਈਮ ਦੇ ਵਿੱਚ ਆਪਣਾ ਸੰਘਰਸ਼ ਜਾਰੀ ਕਰਾਂਗੇ ਤਿੱਖਾ ਸੰਘਰਸ਼ ਕਰਕੇ ਅਸੀਂ ਆਪਣਾ ਧਰਨਾ ਮੁਜ਼ਾਹਰਾ ਕਰਾਂਗੇ ਜੀ ਪ੍ਰਸ਼ਾਸਨ ਦੇ ਖਿਲਾਫ ਕਪੂਰਥਲਾ ਤੋਂ ਨਰੇਸ਼ ਖੋਸਲਾ ਤੇ ਸਾਧਨ ਖੋਸਲਾ ਦੀ ਰਿਪੋਰਟ